ਜੋਰ, ਜੋਰ ਨ ਮੰਗਣ ਦੇਣ ਨ ਜੋਰ, ਜੋਰ ਨ ਜੀਵਨ ਮਰਨ ਨ ਜੋਰ, ਜੋਰ ਨ ਰਾਜ ਮਾਲ ਮਨ ਸੋਰ, ਜੋਰ ਨ ਸੁਰਤੀ ਗਿਆਨ ਵਿਚਾਰ,
ਵਿਚਾਰ, ਵਿਚਾਰ।
ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜੋਰ ਕਰ ਵੇਖੇ ਸੋਏ, ਨਾਨਕ ਉਤਮ ਨੀਚ ਨ ਕੋਇ।
ਹਾਂ, ਇਹ ਜਿਹੜਾ ਜ਼ੋਰ ਸ਼ਬਦ ਹੈ, ਇਹ ਪੰਜਾਬੀ ਵਿੱਚ ਲਿਖਿਆ ਗਿਆ ਪਰ ਸ਼ਬਦ ਬਾਹਰੋਂ ਹੈ। ਇਹਨੂੰ ਪੜ੍ਹਨਾ ਜ਼ੋਰ, ਚੱਜੇ ਦੇ ਪੈਰ ਵਿੱਚ ਬਿੰਦੀ ਲਗਾ ਕੇ ਜ਼ੋਰ। ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸ਼ੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨ ਕੋਏ। ਹੁਣ ਪਿਛਲੇ ਵਾਲਾ ਸ਼ੋਰ, ਸ਼ੋਰ, ਮਨ ਦੇ ਵਿੱਚ ਸ਼ੋਰ ਪੈਦਾ ਹੁੰਦਾ, ਸ਼ੋਰ ਨਹੀਂ ਬੋਲਦੇ ਨਾ, ਸ਼ੋਰ। ਹਾਂਜੀ, ਪੈਰ ਦੇ ਵਿੱਚ ਬਿੰਦੀ ਲਗਾ ਕੇ, ਜਿਵੇਂ ਜੱਜੇ ਦੇ ਪੈਰ ਵਿੱਚ ਬਿੰਦੀ ਲੱਗਣੀ ਹੈ, ਇਸੇ ਤਰ੍ਹਾਂ ਸ਼ੋਰ ਦੇ ਸੱਸੇ ਦੇ ਪੈਰ ਵਿੱਚ ਬਿੰਦੀ ਜਿਹੜੀ ਹੈ ਉਹ ਲੱਗਣੀ ਹੈ। ਕਿ ਸਾਡੇ ਨਾ ਆਖਣ ਦੇ ਵਿੱਚ ਸਾਡਾ ਜ਼ੋਰ ਚੱਲਦਾ, ਤਾਕਤ ਚੱਲਦੀ ਹੈ, ਨਾ ਹੀ ਚੁੱਪ ਰਹਿਣ ਦੇ ਵਿੱਚ, ਨਾ ਮੰਗਣ ਦੇ ਵਿੱਚ, ਨਾ ਦੇਣ ਦੇ ਵਿੱਚ ਕਿਤੇ ਵੀ ਸਾਡਾ ਜ਼ੋਰ ਚੱਲਦਾ, ਨਾ ਜੀਵਨ ਦੇ ਵਿੱਚ ਸਾਡੀ ਤਾਕਤ ਕੰਮ ਕਰਦੀ ਹੈ, ਨਾ ਮਰਨ ਦੇ ਵਿੱਚ, ਔਰ ਨਾ ਹੀ ਜ਼ੋਰ ਨਾ ਰਾਜਮਾਲ, ਰਾਜਮਾਲ ਸੰਸਾਰਕ ਪ੍ਰਾਪਤੀਆਂ ਦਾ ਜੋ ਰਾਜਮਾਲ ਜੋ ਵੀ ਇਕੱਠਾ ਕਰਨ ਦਾ ਜੋ ਹੈ, ਉਹਦੇ ਉੱਤੇ ਵੀ ਸਾਡਾ ਜ਼ੋਰ ਨਹੀਂ ਚੱਲਦਾ। ਜਿਸ ਕਰਕੇ ਮਨ ਸ਼ੋਰ, ਮਨ ਵਿੱਚ, ਮਨ ਦੇ ਨੰਨੇ ਵਿਚਾਰੀ, ਮਨ ਵਿੱਚ ਸ਼ੋਰ ਜਿਹੜਾ ਉਹ ਪਿਆ ਰਹਿੰਦਾ, ਭਾਵ ਮਨ ਜਿਹੜਾ ਸੋਚਦਾ ਹੀ ਰਹਿੰਦਾ ਹਰ ਵੇਲੇ ਕਿ ਇਸ ਤਰ੍ਹਾਂ ਕਰ ਲਵਾਂ, ਇਹ ਕਮਾ ਲਵਾਂ, ਇਹ ਇਕੱਠਾ ਕਰ ਲਵਾਂ, ਉਹ ਕਰ ਲਵਾਂ। ਇਹ ਸ਼ੋਰ ਜਿਹੜਾ ਇਹ ਸੋਚ ਜਿਹੜੀ ਹੈ ਮਨ ਵਿੱਚ ਬਣੀ ਰਹਿੰਦੀ ਹੈ, ਇੱਥੇ ਵੀ ਸਾਡਾ ਜ਼ੋਰ ਨਹੀਂ ਚੱਲਦਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਨਾ ਗਿਆਨ ਵਿੱਚ ਨਾ ਸੁਰਤ ਜੋੜਨ ਵਿੱਚ ਸਾਡਾ ਜ਼ੋਰ ਚੱਲਦਾ। ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਇਹ ਸੰਸਾਰ ਵਿੱਚ ਛੁੱਟਣ ਦੀ ਜੁਗਤੀ ਦੇ ਵੀ ਸਾਡਾ ਜਿਹੜਾ ਜ਼ੋਰ ਨਹੀਂ ਚੱਲਦਾ। ਜਿਸ ਹੱਥ ਜ਼ੋਰ ਕਰ ਵੇਖੈ ਸੋ, ਜਿਸ ਹੱਥ, ਜਿਸ ਕਿਸ ਦੇ ਹੱਥ ਵਿੱਚ ਹੈ? ਪਰਮਾਤਮਾ ਦੇ। ਜਿਸ ਪਰਮਾਤਮਾ ਦੇ ਹੱਥ ਵਿੱਚ ਇਹ ਜ਼ੋਰ ਹੈ, ਤਾਕਤ ਹੈ, ਸਮਰੱਥਾ ਹੈ, ਕਰ ਵੇਖੈ ਸੋਏ, ਕੋਈ ਪਰਮਾਤਮਾ ਸਭ ਕੁਝ ਕਰਕੇ ਵੇਖਦਾ ਹੈ। ਨਾਨਕ ਉੱਤਮ ਨੀਚ ਨ ਕੋਏ। ਨਾਨਕ ਉੱਤਮ ਨਹੀਂ ਪੜ੍ਹਨਾ, ਨਾਨਕ ਉੱਤਮ ਨੀਚ ਨਾ ਕੋਈ, ਇੱਦਾਂ ਨਹੀਂ।
ਨਾਨਕ ਦਾ ਕੱਕਾ ਮੁਕਤਾ ਹੈ, ਇਸ ਕਰਕੇ ਨਾਨਕ ਵੱਖਰਾ ਸ਼ਬਦ ਪੜ੍ਹਨਾ ਹੈ। ਹੇ ਨਾਨਕ ਉੱਤਮ ਨੀਚ ਨਾ ਕੋਏ, ਕੋਈ ਵੀ ਆਪਣੇ ਜ਼ੋਰ ਦੇ ਨਾਲ ਨਾ ਕੋਈ ਉੱਤਮ ਹੈ ਨਾ ਕੋਈ ਨੀਚ ਹੈ। ਆਪਣੀ ਤਾਕਤ ਦੇ ਨਾਲ ਕੋਈ ਉੱਤਮ ਨਹੀਂ ਬਣ ਸਕਦਾ ਔਰ ਨਾ ਹੀ ਕੋਈ ਆਪਣੀ ਤਾਕਤ ਦੇ ਨਾਲ ਜਿਹੜਾ ਹੈ ਨੀਚ ਬਣ ਸਕਦਾ। ਇਹ ਉਹ ਪਰਮਾਤਮਾ ਦੀ ਮਰਜ਼ੀ ਹੈ, ਜਿਹਨੂੰ ਬਖਸ਼ਿਸ਼ ਕਰਦਾ ਹੈ ਉਹਨੂੰ ਉਹ ਉੱਤਮ ਬਣਾ ਦਿੰਦਾ ਹੈ, ਅਤੇ ਜੇ ਕਿਸੇ ਨੂੰ ਨੀਚ ਬਣਾਉਣਾ ਤਾਂ ਉਸਨੂੰ ਨੀਚੇ ਕੰਮਾਂ, ਭੈੜੇ ਕੰਮਾਂ ਦੇ ਵਿੱਚ ਪਾ ਦਿੰਦਾ। ਇਹ ਵੀ ਪਰਮਾਤਮਾ ਦੀ ਹੀ ਰਜ਼ਾ ਹੈ, ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ ਸਾਰਾ ਕੁਝ। ਜੇ ਕੋਈ ਨੀਚ ਬਣਿਆ ਹੈ ਤਾਂ ਉਹਦੇ ਜਿਵੇਂ ਪਰਮਾਤਮਾ ਨੇ ਸੰਸਕਾਰ ਲਿਖੇ, ਜਿਵੇਂ ਭਾਗ ਲਿਖੇ, ਅਤੇ ਉਵੇਂ ਹੀ ਉਸ ਇਨਸਾਨ ਨੇ ਰਹਿਣਾ। ਜਿੰਨਾ ਮਰਜ਼ੀ ਸਮਝਾਈ ਜਾਈਏ ਪਰ ਉਹ ਨਹੀਂ ਸਮਝੇਗਾ। ਜਿਵੇਂ ਨਸ਼ੇੜੀ ਇਨਸਾਨ ਨੂੰ ਤੁਸੀਂ ਗੱਲਾਂ ਕਰਕੇ ਜਿੰਨਾ ਮਰਜ਼ੀ ਸਮਝਾਈਏ, ਉਹ ਨਸ਼ਾ ਨਹੀਂ ਛੱਡੇਗਾ। ਉਹਦੇ ਵਾਸਤੇ ਬਹੁਤ ਕੁਝ ਹੋਰ ਕੁਝ ਕਰਨਾ ਪਏਗਾ, ਉਹ ਗੱਲਾਂ ਦੇ ਨਾਲ ਨਹੀਂ ਸਮਝਣ ਵਾਲਾ, ਕਿਉਂਕਿ ਉਹਦੇ ਆਪਣੇ ਵੱਸ ਦੀ ਗੱਲ ਹੀ ਨਹੀਂ। ਜਦੋਂ ਤੁਹਾਡੇ ਤੋਂ ਪਾਸੇ ਹੋਇਆ ਉਸੇ ਟਾਈਮ ਉਹਨੇ ਫਿਰ ਨਸ਼ੇ ਵਾਲੇ ਪਾਸੇ ਭੱਜਣਾ। ਸੋ ਉਹ ਮਨ ਜਿਹੜਾ ਹੈ, ਮਨ ਦੇ ਵਿੱਚ ਜਿਸ ਤਰ੍ਹਾਂ ਦੇ ਸੰਸਕਾਰ ਬਣਦੇ ਨੇ, ਹੁੰਦੇ ਨੇ, ਤਾਂ ਉਸੇ ਤਰ੍ਹਾਂ ਦਾ ਇਨਸਾਨ ਕੰਮ ਕਰਦਾ। ਉਹਦੇ ਵਿੱਚ ਫਿਰ ਆਪਣਾ ਉਹਦਾ ਕੋਈ ਜ਼ੋਰ ਚੱਲਦਾ ਹੀ ਨਹੀਂ ਹੈ। ਉਹ ਸੰਸਕਾਰ ਜਿਹੜੇ ਨੇ ਮਨ ਦੇ, ਉਹੀ ਉਸ ਪਾਸੇ ਤੋਰ ਰੱਖਦੇ ਨੇ। ਆਪਣੇ ਉੱਦਮ ਦੇ ਨਾਲ ਕੋਈ ਵੀ ਜਿਹੜਾ ਮਨੁੱਖ ਨਾ ਨੀਚ ਬਣ ਸਕਦਾ, ਨਾ ਉੱਤਮ ਬਣ ਸਕਦਾ। ਇਹ ਪਰਮਾਤਮਾ ਦੀ ਹੀ ਰਜ਼ਾ ਦੇ ਵਿੱਚ ਜਿਹੜਾ ਸਾਰਾ ਕੁਝ ਹੁੰਦਾ ਹੈ। ਹਾਂਜੀ,
ਰਾਤੀ ਰੁਤੀ ਤਿਥੀ ਵਾਰ, ਰਾਤੀ ਤਿਥੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸੀ ਸਾਪ ਪਤੀ ਧਰਮਸਾਲ।
ਇਹਨੂੰ ਰਾਤੀ ਪੜ੍ਹਨਾ ਹੈ। ਹਾਂ, ਰੁੱਤੀ, ਥਿੱਤੀ। ਹਾਂਜੀ,
ਜਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਵਿਚਾਰ, ਸੱਚਾ ਆਪ ਸੱਚਾ ਦਰਬਾਰ।
ਵਿਚਾਰ।
ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਉਥੇ ਪਾਏ, ਨਾਨਕ ਗਿਆ ਜਾਪੈ ਜਾਏ।
ਹਾਂਜੀ, ਹੁਣ ਇਹ ਜਿਹੜੀ ਪੌੜੀ ਹੈ, ਇੱਥੋਂ ਚਾਰ ਪੌੜੀਆਂ ਆਰੰਭ ਹੋਈਆਂ। ਇਹਦੇ ਵਿੱਚ ਜਿਹੜਾ ਪੰਜ ਖੰਡਾਂ ਦੀ ਗੱਲ ਹੈ। ਪੰਜ ਖੰਡ, ਪੰਜ ਖੰਡ ਕਿਹੜੇ ਨੇ? ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚਖੰਡ। ਚਾਰ ਖੰਡ ਜਿਹੜੇ ਨੇ। ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਤੇ ਸੱਚਖੰਡ, ਪੰਜ ਖੰਡ ਜਿਹੜੇ ਨੇ ਉਹ ਹੁਣ ਇਹ ਆਖਰੀਆਂ ਪੌੜੀਆਂ ਦੇ ਵਿੱਚ ਆਉਣੇ ਨੇ। ਤੋ ਇਹ ਪਹਿਲਾ ਖੰਡ ਇੱਥੋਂ ਆਰੰਭ ਹੁੰਦਾ ਹੈ। ਜੇ ਕੋਈ ਤੁਹਾਨੂੰ ਪੁੱਛੇ ਪਹਿਲਾ ਖੰਡ ਕਿੱਥੋਂ ਆਰੰਭ ਹੁੰਦਾ ਹੈ, ਕਿਹੜੀ ਕਿਹੜੀ ਪੌੜੀ ਹੈ? ਰਾਤੀ ਰੁੱਤੀ ਥਿੱਤੀ ਵਾਰ। ਹੁਣ ਇਹ ਬਿੰਦੀ ਦੇ ਨਾਲ ਬੋਲਣੇ ਤਿੰਨੋਂ ਹੀ ਸ਼ਬਦ, ਰਾਤੀ ਰੁੱਤੀ ਥਿੱਤੀ ਵਾਰ, ਇਹ ਬਹੁਵਚਨ ਦੇ ਵਿੱਚ ਹੈ। ਪਵਨ ਪਾਣੀ ਅਗਨੀ ਪਾਤਾਲ, ਸਾਰੇ ਤੱਤਾਂ ਦੀ ਗੱਲ ਹੈ, ਪਹਿਲੇ ਰੁੱਤਾਂ ਦੀ, ਦਿਨਾਂ ਦੀ ਗੱਲ ਹੈ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਹੁਣ ਇਹ ਸਾਰਿਆਂ ਦੇ ਵਿੱਚ, ਰੁੱਤਾਂ ਦੇ ਵਿੱਚ, ਹਵਾ ਦੇ ਵਿੱਚ, ਅਗਨੀ ਦੇ ਵਿੱਚ, ਪਾਣੀ ਦੇ ਵਿੱਚ, ਪਤਾਲ ਦੇ ਵਿੱਚ, ਸਾਰੇ ਇਕੱਠ ਦੇ ਵਿੱਚ, ਸਾਰੇ ਸਮੂਹ ਦੇ ਇਕੱਠ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਧਰਤੀ ਜਿਹੜੀ ਹੈ ਇਹਨਾਂ ਸਾਰਿਆਂ ਸਮੂਹਾਂ ਦੇ ਇਕੱਠ ਵਿੱਚ ਧਰਮਸਾਲ ਥਾਪ ਕੇ ਰੱਖੀ ਹੈ ਪ੍ਰਮਾਤਮਾ ਨੇ। ਧਰਮ ਕਮਾਉਣ ਦਾ ਸਥਾਨ ਬਣਾਇਆ ਇਸ ਧਰਤੀ ਨੂੰ। ਠੀਕ ਹੈ ਜੀ। ਇਹ ਧਰਮ ਖੰਡ ਵਾਲੀ ਪੌੜੀ ਹੈ। ਸੋ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ। ਇਸ ਧਰਤੀ ਦੇ ਵਿੱਚ ਜਿਹੜਾ ਹੈ ਜੀ ਜੁਗਤ, ਤਰ੍ਹਾਂ ਤਰ੍ਹਾਂ ਦੇ ਜੀਵ, ਤਰ੍ਹਾਂ ਤਰ੍ਹਾਂ ਦੀ ਜੁਗਤੀਆਂ ਦੇ ਰੰਗਾਂ ਦੇ ਜਿਹੜਾ ਉਹ ਜੀਵ ਪਰਮਾਤਮਾ ਨੇ ਬਣਾਏ। ਤਿਨ ਕੇ ਨਾਮ ਅਨੇਕ ਅਨੰਤ, ਇਹਨਾਂ ਦੇ ਨਾਮ ਵੀ ਜਿਹੜੇ ਅਨੇਕਾਂ ਹੀ ਨੇ, ਬੇਅੰਤ ਨੇ। ਇਹ ਸਾਰੇ ਜੀਵਾਂ ਦੇ ਜਿਹੜੇ ਨੇ ਨਾਮ ਬੇਅੰਤ ਨੇ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸ਼ਾਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਇਹਨੂੰ ਗਿਆ ਨਹੀਂ ਪੜ੍ਹਨਾ, ਗਿਆਂ ਜਾ ਕੇ ਹੀ ਪਤਾ ਲੱਗਦਾ, ਜਾਪੈ ਜਾਏ ਕਿ ਇਹ ਪਰਮਾਤਮਾ ਨੇ ਧਰਤੀ ਜਿਹੜੀ ਹੈ ਧਰਮਸਾਲ ਥਾਪੀ ਹੈ ਕਿ ਇਸ ਦੇ ਉੱਤੇ ਜੀਵ ਨੇ ਆ ਕੇ ਧਰਮ ਕਮਾਉਣਾ ਹੈ। ਧਰਮਸਾਲ ਦਾ ਭਾਵ ਹੈ ਧਰਮ ਕਮਾਉਣ ਦਾ ਸਥਾਨ ਹੈ, ਇੱਥੇ ਜੀਵ ਨੇ ਧਰਮ ਕਮਾਉਣਾ ਹੈ। ਸੋ ਇਹਦਾ ਨਿਯਮ ਕੀ ਹੈ? ਕਰਮੀ ਕਰਮੀ ਹੋਏ ਵਿਚਾਰ, ਹਰ ਇੱਕ ਜੀਵ ਦੀ ਆਪਣੇ ਆਪਣੇ ਕਰਮਾਂ ਅਨੁਸਾਰ ਵਿਚਾਰ ਹੋਣੀ ਹੈ। ਸੱਚਾ ਆਪ ਸੱਚਾ ਦਰਬਾਰ, ਉਹ ਪਰਮਾਤਮਾ ਆਪ ਵੀ ਸੱਚਾ ਹੈ ਤੇ ਉਹਦਾ ਦਰਬਾਰ ਵੀ ਸੱਚਾ ਹੈ, ਭਾਵ ਸਦੀਵੀ ਹੈ। ਸੱਚੇ ਦਰਬਾਰ ਤੋਂ ਭਾਵ ਹੈ ਕਿ ਉਸ ਦੇ ਦਰਬਾਰ ਦੇ ਵਿੱਚ ਕੋਈ ਅਨਿਆਂ ਨਹੀਂ ਹੁੰਦਾ, ਥੋੜ੍ਹਾ ਜਿਹਾ ਵੀ, ਤਿਲ ਮਾਤਰ ਵੀ ਅਨਿਆਂ ਨਹੀਂ ਹੁੰਦਾ, ਨਿਆਂ ਹੀ ਨਿਆਂ ਹੁੰਦਾ।
ਤਿੱਥੈ ਸੋਹਣ ਪੰਚ ਪ੍ਰਵਾਨ। ਉੱਥੇ ਜਿਹੜੇ ਪੰਚ ਪ੍ਰਵਾਨ, ਜੋ ਪੰਚ ਵਾਲੀ ਪੌੜੀ ਆਈ ਸੀ ਨਾ ਮੰਨਣ ਤੋਂ ਬਾਅਦ, ਪੰਚ ਪ੍ਰਵਾਨ ਪੰਚ ਪ੍ਰਧਾਨ, ਉਹਨਾਂ ਦੀ ਗੱਲ ਹੈ ਕਿ ਉਹ ਲੋਕੀ ਜਿਹੜੇ ਨੇ, ਉਹ ਸੰਤ ਜਨ, ਉਹ ਗੁਰਮੁਖ ਜਨ, ਉਹ ਪੰਚ ਜਨ, ਉਹ ਸਾਧੂ ਜਨ, ਕੋਈ ਵੀ ਨਾਮ ਰੱਖ ਲਈਏ, ਲੈ ਲਈਏ ਉਹਨਾਂ ਦਾ, ਉਹ ਸ਼ੋਭਦੇ ਨੇ, ਸੋਹਣ। ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ, ਉਹਦੇ ਦਰਬਾਰ ਦੇ ਵਿੱਚ ਉਹ ਲੋਕ ਸ਼ੋਭਾ ਪਾਉਂਦੇ ਨੇ, ਪੰਚ ਪ੍ਰਵਾਨ। ਨਦਰੀ ਕਰਮ ਪਵੈ ਨਿਸ਼ਾਨ। ਨਦਰੀ ਪਰਮਾਤਮਾ ਦੀ ਨਜ਼ਰ ਦਾ, ਮਿਹਰ ਦਾ, ਜੋ ਬਖਸ਼ਿਸ਼ ਵਾਲਾ ਉਹਨਾਂ ਦੇ ਮੱਥੇ ਦੇ ਉੱਤੇ ਨਿਸ਼ਾਨ ਹੈ, ਉਹ ਚਮਕ ਜਾਂਦਾ ਹੈ, ਚਮਕ ਪੈਂਦਾ ਹੈ ਪਰਮਾਤਮਾ ਦੀ ਦਰਗਾਹ ਦੇ ਵਿੱਚ। ਜਿਨ੍ਹਾਂ ਨੇ ਨਾਮ ਜਪਿਆ, ਧਰਮ ਕਮਾਇਆ ਇਸ ਧਰਤੀ ਦੇ ਉੱਤੇ, ਇਨਸਾਨੀਅਤ ਦੇ ਕੰਮ ਕੀਤੇ, ਇਨਸਾਨੀਅਤ ਦੇ ਭਲੇ ਵਾਸਤੇ ਕੰਮ ਕੀਤੇ, ਅਤੇ ਆਪ ਜਿਹੜਾ ਫਿਰ ਐਸਾ ਜੀਵਨ ਜੀ ਕੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਦੇ ਮੱਥੇ ਦੇ ਉੱਤੇ ਜਿਵੇਂ ਕੋਈ ਕੇਸਰ ਦਾ ਟਿੱਕਾ ਲੱਗਿਆ ਹੋਵੇ ਜਾਂ ਕੋਈ ਐਸਾ ਨਿਸ਼ਾਨ ਪੈ ਗਿਆ ਹੋਵੇ ਕਿ ਉਹ ਨਿਸ਼ਾਨੀ ਸਟੈਂਪ ਲੱਗ ਗਈ, ਨਿਸ਼ਾਨ ਤੋਂ ਭਾਵ ਐਸੀ ਪਰਮਾਤਮਾ ਦੀ ਸਟੈਂਪ ਲੱਗ ਗਈ, ਉਹ ਚਮਕਦੀ ਹੈ। ਕੱਚ ਪਕਾਈ ਉਥੈ ਪਾਈ। ਹੁਣ ਕੱਚਾ ਤੇ ਪੱਕਾ, ਕਚਿਆਈ ਤੇ ਪਕਿਆਈ ਉਥੈ ਪਾਏ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਪਤਾ ਲੱਗਣਾ। ਇੱਥੇ ਤੇ ਹਰ ਕੋਈ ਕਹਿੰਦਾ ਮੈਂ ਧਰਮੀ ਹਾਂ, ਮੈਂ ਨਾਮ ਜਪਦਾ, ਮੈਂ ਸੇਵਾ ਕਰਦਾ, ਮੈਂ ਇਹ ਕਰਦਾ, ਮੈਂ ਕੁਝ ਹੋਰ ਕਰਦਾ ਹਾਂ, ਬਹੁਤ ਕੁਝ ਕਰਦਾ, ਵੱਖਰਾ ਵੱਖਰਾ ਸਭ ਦਾ ਸੁਭਾਅ ਵੀ ਹੁੰਦਾ। ਕੱਚ ਪਕਾਈ ਉਥੈ ਪਾਈ। ਭਾਈ ਇੱਥੇ ਤਾਂ ਹਰ ਇੱਕ ਕੋਈ ਕਹਿੰਦਾ ਮੈਂ ਚੰਗਾ ਹਾਂ, ਪਰ ਇਹ ਕਚਿਆਈ ਪਕਿਆਈ ਤਾਂ ਜਿਹੜੀ ਆ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਪਤਾ ਚੱਲਣੀ ਆ। ਨਾਨਕ ਗਿਆਂ ਜਾਪੈ ਜਾਏ, ਹੇ ਨਾਨਕ ਉੱਥੇ ਗਿਆਂ ਹੀ ਪਤਾ ਲੱਗਣਾ, ਉੱਥੇ ਜਾ ਕੇ ਹੀ ਪਤਾ ਲੱਗਣਾ ਕਿ ਮੈਂ ਕੱਚਾ ਹਾਂ ਜਾਂ ਮੈਂ ਪੱਕਾ ਹਾਂ। ਕਹਿਣ ਨੂੰ ਤੇ ਹਰ ਕੋਈ ਕਹਿੰਦਾ ਧਰਮੀ ਹਾਂ, ਵਿਖਾਵਾ ਹਰ ਧਰਮ ਦੇ ਵਿੱਚ ਹੈ, ਸਭ ਥਾਵਾਂ ਦੇ ਉੱਤੇ ਹੈ। ਤੋ ਇਸ ਕਰਕੇ ਜਿਹੜਾ ਹੈ ਸਤਿਗੁਰੂ ਨੇ ਸਮਝਾਇਆ ਕਿ ਇਸ ਧਰਤੀ, ਇਹ ਜਿਹੜੀ ਧਰਤੀ ਹੈ ਭਾਈ ਧਰਮ ਕਮਾਉਣ ਵਾਲੀ ਹੈ। ਜਿੰਨਾ ਕੋਈ ਜਿਸ ਤਰ੍ਹਾਂ ਦਾ ਕਮਾਏਗਾ ਉਸ ਤਰ੍ਹਾਂ ਦਾ ਜਿਹੜਾ ਹੈ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਉਹਦਾ ਨਿਬੇੜਾ ਹੋਣਾ, ਉਸ ਤਰ੍ਹਾਂ ਦਾ ਜਿਹੜਾ ਹੈ ਉਹ ਜਾ ਕੇ ਪ੍ਰਾਪਤੀ ਹੋਣੀ ਹੈ। ਸੋ ਅਗਲੀ ਜਿਹੜੀ ਪੌੜੀ ਹੈ, ਹਾਂਜੀ,
ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਅੰਤ।
ਹੁਣ ਇਹ ਜਿਹੜੀ ਤੁਕ ਹੈ ਪਹਿਲੀ, ਧਰਮ ਖੰਡ ਕਾ ਇਹੋ ਧਰਮ, ਇਹ ਜਿਹੜੀ ਪਿਛਲੀ ਵਿਚਾਰ ਹੋਈ ਹੈ, ਗੁਰੂ ਸਾਹਿਬ ਇਸ ਤੁਕ ਦੇ ਵਿੱਚ ਕਹਿ ਰਹੇ ਨੇ ਧਰਮ ਖੰਡ ਕਾ ਇਹੋ ਧਰਮ, ਇਹ ਜੋ ਪਿੱਛੇ ਵਿਚਾਰਿਆ ਗਿਆ ਹੈ ਇਹ ਧਰਮ ਖੰਡ ਦੀ ਹੀ ਵਿਚਾਰ ਹੈ। ਇਹੀ ਧਰਮ ਹੈ ਕਿ ਮਨੁੱਖ ਨੇ ਇਸ ਧਰਤੀ ਦੇ ਉੱਤੇ ਆ ਕੇ ਇਹ ਇੰਨੇ ਸਮੂਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜੀਵ ਜੰਤੂ ਨੇ, ਚੰਦ ਸੂਰਜ ਤਾਰੇ ਹਵਾ ਪਾਣੀ ਸਭ ਕੁਝ ਹੈ, ਤੇ ਇੱਥੇ ਧਰਮ ਕਮਾਉਣਾ ਹੈ।
ਤੇ ਇਹੀ ਧਰਮ ਹੈ, ਇਹੀ ਧਰਮ ਖੰਡ ਹੈ, ਇਹ ਧਰਮ ਖੰਡ ਹੈ। ਸੋ ਅਗਲਾ ਜਿਹੜਾ ਹੁਣ ਖੰਡ ਹੈ, ਇਸ ਤੋਂ ਅਗਲੀ ਤੁਕ ਤੋਂ ਆਰੰਭ ਹੁੰਦਾ, ਕਿਉਂਕਿ ਇਹਨਾਂ ਤੁਕਾਂ ਦੇ ਵਿੱਚ ਜੋ ਪਿਛਲਾ ਖੰਡ ਆਇਆ ਉਸ ਦਾ ਨਾਮ ਜਿਹੜਾ ਅਗਲੀ ਪੌੜੀ ਦੇ ਵਿੱਚ ਦਿੱਤਾ ਗਿਆ। ਜਿਵੇਂ ਧਰਮ ਖੰਡ ਉਹ ਆਰੰਭ ਦੇ ਵਿੱਚ ਨਹੀਂ ਨਾਮ ਦਿੱਤਾ ਗਿਆ, ਇਸ ਦੂਜੀ ਪੌੜੀ ਦੇ ਵਿੱਚ ਜਿਹੜਾ ਹੈ ਇਸ ਦਾ ਨਾਮ ਦਿੱਤਾ ਗਿਆ ਧਰਮ ਖੰਡ ਕਾ ਇਹੋ ਧਰਮ। ਹੁਣ ਅਗਲਾ ਖੰਡ ਜਿਹੜਾ,
ਗਿਆਨ ਖੰਡ ਕਾ ਆਖੋ ਕਰਮ।
ਹਾਂ ਭਾਈ ਹੁਣ ਗਿਆਨ ਖੰਡ ਦੀ ਗੱਲ ਸੁਣੋ।
ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜੇ
ਘਾੜਤ
ਘਾੜਤ ਘੜੇ ਘੜੀਐ ਰੂਪ ਰੰਗ ਕੇ ਵੇਸ।
ਘੜੀਐ,
ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ। ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ।
ਹਾਂਜੀ ਹੁਣ ਇਹ ਹੈ ਗਿਆਨ ਖੰਡ। ਆਓ ਸਾਰੇ ਮਿਲ ਕੇ ਪੜ੍ਹੀਏ ਇਸ ਨੂੰ। ਗਿਆਨ ਖੰਡ ਕਾ ਆਖੋ ਕਰਮ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਉਪਦੇਸ਼, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁੰਨ ਕੇਤੇ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦਰ, ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਨੇ ਗਿਆਨ ਦੀ ਗੱਲ ਕੀਤੀ ਹੈ ਕਿ ਦੂਜਾ ਖੰਡ ਜਿਹੜਾ ਹੈ ਉਹ ਗਿਆਨ ਖੰਡ ਦਾ, ਪਹਿਲਾ ਧਰਮ ਖੰਡ ਦਾ ਹੈ, ਦੂਜਾ ਜਿਹੜਾ ਖੰਡ ਹੈ ਉਹ ਗਿਆਨ ਖੰਡ ਦਾ। ਹੁਣ ਗਿਆਨ ਖੰਡ ਦੇ ਵਿੱਚ ਕਿਹਾ ਹੈ ਕਿ ਗਿਆਨ ਹੀ ਗਿਆਨ ਹੈ। ਇਸ ਖੰਡ ਦੇ ਵਿੱਚ ਗਿਆਨ ਪ੍ਰਾਪਤ ਕਰਦਾ ਮਨੁੱਖ। ਜਦੋਂ ਧਰਮ ਕਮਾਉਣ ਦੇ ਰਾਹ ਦੇ ਉੱਤੇ ਤੁਰਦਾ ਹੈ, ਫਿਰ ਉਹਦਾ ਅਗਲਾ ਸਟੈਪ, ਜਿਹੜੀ ਅਗਲੀ ਪੌੜੀ ਬਣਦੀ ਹੈ, ਉਹ ਗਿਆਨ ਦੀ ਬਣਦੀ ਕਿ ਫਿਰ ਉਹ ਗਿਆਨ ਪ੍ਰਾਪਤ ਕਰਦਾ। ਫਿਰ ਉਸ ਨੂੰ ਗਿਆਨ ਕਿਸ ਤਰ੍ਹਾਂ ਦਾ ਪ੍ਰਾਪਤ ਹੁੰਦਾ, ਉਹਨੂੰ ਇਸ ਧਰਤੀ 'ਤੇ ਪਤਾ ਚੱਲਦਾ ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕਿ ਇਸ ਧਰਤੀ ਦੇ ਉੱਤੇ ਕਿੰਨੇ ਹੀ ਤਰ੍ਹਾਂ ਦੀ ਹਵਾ ਹੈ। ਕੇਤੇ ਪਵਨ, ਹਵਾ ਕੋਈ ਕੋਈ ਤਰ੍ਹਾਂ ਦੀ ਤੇ ਨਹੀਂ ਹੈ, ਕੋਈ ਕਾਰਬਨ ਡਾਈਆਕਸਾਈਡ ਵੀ ਹੈ, ਆਕਸੀਜਨ ਵੀ ਹੈ, ਹਾਈਡਰੋਜਨ ਵੀ ਹੈ, ਵੱਖਰੇ ਵੱਖਰੇ ਰੂਪ ਨੇ ਹਵਾ ਦੇ, ਤਰ੍ਹਾਂ ਤਰ੍ਹਾਂ ਦੀ ਹਵਾ ਹੈ। ਪਾਣੀ ਦੇ ਵੀ ਕਲਰ ਵੱਖਰੇ ਵੱਖਰੇ ਨੇ, ਸਵਾਦ ਵੱਖਰੇ ਵੱਖਰੇ ਨੇ। ਵੈਸੰਤਰ, ਅੱਗ, ਅੱਗ ਦੇ ਵੀ ਰੂਪ ਵੱਖਰੇ ਵੱਖਰੇ ਨੇ। ਹੁਣ ਅਸੀਂ ਗੈਸ ਲਾਈਟਰ ਆ ਗਏ, ਹੁਣ ਇਹਦੇ ਨਾਲ ਵੀ ਅੱਗ ਬਲਦੀ ਹੈ, ਗੈਸ ਦੇ ਨਾਲ ਵੀ ਬਲਦੀ, ਲੱਕੜ ਦੇ ਨਾਲ ਵੀ ਬਲਦੀ, ਪੈਟਰੋਲ ਦੇ ਨਾਲ ਵੀ ਬਲਦੀ, ਡੀਜ਼ਲ ਦੇ ਨਾਲ ਵੀ ਬਲਦੀ, ਮਿੱਟੀ ਦੇ ਤੇਲ ਨਾਲ ਵੀ ਬਲਦੀ। ਸੋ ਰੂਪ ਵੱਖਰੇ ਵੱਖਰੇ, ਕੋਲੇ ਦੇ ਨਾਲ ਵੀ ਬਲਦੀ ਹੈ। ਕੇਤੇ ਕਾਨ ਮਹੇਸ਼, ਕਾਨ ਦਾ ਅਰਥ ਹੈ ਕ੍ਰਿਸ਼ਨ, ਮਹੇਸ਼ ਦਾ ਅਰਥ ਹੈ ਸ਼ਿਵ ਜੀ। ਕੇਤੇ, ਹੁਣ ਉਹ ਗੱਲ ਵੀ ਇੱਥੇ ਸਪਸ਼ਟ ਹੋ ਰਹੀ ਹੈ ਨਾ ਪਿਛਲੀ ਵਾਲੀ ਏਕਾ ਮਾਈ ਜੁਗਤ ਵਿਆਈ ਵਾਲੀ, ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿੰਨੇ ਹੀ ਕ੍ਰਿਸ਼ਨ, ਕਿੰਨੇ ਹੀ ਸ਼ਿਵ ਨੇ, ਇੱਕ ਨਹੀਂ, ਕੇਤੇ ਬੇਅੰਤ, ਕੋਈ ਗਿਣਤੀ ਨਹੀਂ। ਭਾਵ ਕਿ ਉਸ ਬਰਾਬਰ ਹਸਤੀ ਤੇ, ਉਹਨਾਂ ਦੀ ਬਰਾਬਰ ਵਾਲੀ ਹਸਤੀ ਤੇ ਪਤਾ ਨਹੀਂ ਕਿੰਨੇ ਕੁ ਨੇ ਉਸ ਪਰਮਾਤਮਾ ਨੇ ਬਣਾਏ, ਕੋਈ ਇੱਕ ਨਹੀਂ ਹੈ, ਪਤਾ ਨਹੀਂ ਕਿੰਨੇ। ਇਹ ਗਿਆਨ ਖੰਡ ਦੇ ਵਿੱਚ ਮਨੁੱਖ ਨੂੰ ਸਮਝ ਪੈਂਦੀ ਹੈ ਜਦੋਂ ਉਸ ਗਿਆਨ ਖੰਡ ਦੇ ਵਿੱਚ ਇਨਸਾਨ ਪਹੁੰਚਦਾ, ਗਿਆਨ ਪ੍ਰਾਪਤ ਕਰਨ ਵਾਲੇ। ਕੇਤੇ ਬਰਮੇ ਘਾੜਤ ਘੜੀਐ, ਬੇਅੰਤ ਹੀ ਜਿਹੜੇ ਬਰਮੇ ਨੇ ਜੋ ਪਰਮਾਤਮਾ ਨੇ ਘਾੜਤ ਘੜ ਕੇ ਬਣਾਏ ਹੋਏ ਨੇ। ਰੂਪ ਰੰਗ ਕੇ ਵੇਸ, ਤਰ੍ਹਾਂ ਤਰ੍ਹਾਂ ਦੇ ਰੰਗਾਂ ਦੇ ਵੇਸ ਦੇ ਪਹਿਰਾਵੇ ਦੇ ਜਿਹੜੇ ਨੇ ਉਸ ਪਰਮਾਤਮਾ ਨੇ ਬਣਾ ਕੇ ਟਿਕਾਏ ਹੋਏ ਨੇ। ਕੇਤੀਆਂ ਕਰਮ ਭੂਮੀ, ਕਰਮ ਭੂਮੀ ਵੀ ਬੇਅੰਤ ਹੈ। ਮੇਰ ਕੇਤੇ, ਪਹਾੜ ਜਿਹੜੇ ਨੇ ਉਹ ਵੀ ਬੇਅੰਤ ਨੇ। ਕੇਤੇ ਧੂਪ ਦੇਸ਼, ਧਰੂਪ ਪ੍ਰਹਿਲਾਦ ਵਰਗਿਆਂ ਦੇ ਜਿਹੜੇ ਭਗਤ ਜਿਹੜੇ ਉਹ ਹੋਏ ਨੇ, ਉਹਨਾਂ ਵਰਗੇ ਤੇ ਉਹਨਾਂ ਦੇ ਉਪਦੇਸ਼ਾਂ ਵਰਗੇ ਵੀ ਬੇਅੰਤ ਨੇ। ਕੇਤੇ ਇੰਦ ਚੰਦ ਸੂਰ ਕੇਤੇ, ਬੇਅੰਤ ਇੰਦਰ, ਇੰਦ ਦਾ ਅਰਥ ਹੈ ਸੂਰਜ, ਇੱਥੇ ਇੰਦ ਜਿਹੜਾ ਹੈ ਇੰਦਰ, ਸੂਰ ਅੱਗੇ ਆਇਆ। ਕੇਤੇ ਇੰਦ, ਇੰਦਰ ਦੇਵਤੇ ਵਰਗੇ ਵੀ ਬੜੇ ਬੜੇ ਬੇਅੰਤ ਨੇ। ਚੰਦ, ਚੰਦਰਮਾ ਬਹੁਤ, ਕੋਈ ਇੱਕ ਨਹੀਂ। ਸੂਰ ਕੇਤੇ, ਸੂਰਜ ਵੀ ਬੇਅੰਤ ਨੇ, ਕਿਤਨੇ ਹੀ ਸੂਰਜ ਨੇ, ਕਿਉਂਕਿ ਇਹ ਧਰਤੀਆਂ ਹੀ ਵੱਖਰੀਆਂ ਵੱਖਰੀਆਂ, ਕੋਈ ਇੱਕੋ ਹੀ ਧਰਤੀ ਨਹੀਂ ਪਰਮਾਤਮਾ ਨੇ ਬਣਾਈ, ਪਤਾ ਨਹੀਂ ਬੇਅੰਤ ਧਰਤੀਆਂ ਬਣਾਈਆਂ ਨੇ। ਤੇ ਉਹਨਾਂ ਦੇ ਬੇਅੰਤ ਧਰਤੀਆਂ ਦੇ ਵਿੱਚ ਬੇਅੰਤ ਸ਼ਿਵ ਵਰਗੇ, ਬ੍ਰਹਮਾ ਵਰਗੇ, ਕ੍ਰਿਸ਼ਨ ਜੀ ਵਰਗੇ ਬੇਅੰਤ ਉਸ ਪਰਮਾਤਮਾ ਨੇ ਬਣਾਏ ਨੇ।
ਕੇਤੇ ਮੰਡਲ ਦੇਸ਼, ਬੇਅੰਤ ਦੇਸ਼, ਉਹਨਾਂ ਦੇ ਮੰਡਲ ਕੋਈ ਗਿਣਤੀ ਨਹੀਂ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ਼। ਇੱਥੇ ਦੇਵੀ ਬਹੁ ਵਚਨ ਦੇ ਵਿੱਚ ਚੱਲ ਰਿਹਾ ਇਹ ਸਾਰਾ ਕੁਝ, ਕਿਉਂਕਿ ਕੇਤੇ ਦਾ ਅਰਥ ਹੈ ਕਿਤਨੇ। ਕੇਤੇ ਦੇਵੀ ਵੇਸ਼, ਦੇਵੀਆਂ ਵਾਲੇ ਪਹਿਰਾਵੇ, ਜਿਹੜੇ ਪਹਿਰਾਵੇ ਦੇਵੀਆਂ ਦੇ ਉਹ ਵੀ ਬੇਅੰਤ ਨੇ। ਦੇਵੀਆਂ ਬੇਅੰਤ ਨੇ, ਪਹਿਰਾਵੇ ਵੀ ਬੇਅੰਤ ਨੇ। ਦੇਵ ਕੇਤੇ ਦੇਵ ਦਾਨਵ, ਦੇਵਤੇ ਤੇ ਦੈਂਤ ਆਦਿਕ ਉਹ ਵੀ ਬੇਅੰਤ ਨੇ। ਮੁਨ ਕੇਤੇ ਮੁਨੀਸਰ ਲੋਕ ਜਿਹੜੇ ਨੇ, ਮੁਨੀਵਰ ਬੇਅੰਤ ਨੇ। ਕੇਤੇ ਰਤਨ ਸਮੁੰਦਰ, ਰਤਨਾਂ ਦੇ ਸਮੁੰਦਰ ਵੀ ਬੇਅੰਤ ਹਨ। ਕੇਤੀਆਂ ਖਾਣੀ, ਚਾਰ ਖਾਣੀਆਂ ਦੀ ਗੱਲ ਕੀਤੀ ਸੀ, ਗੁਰੂ ਸਾਹਿਬ ਕਹਿ ਰਹੇ ਨੇ ਬੇਅੰਤ ਖਾਣੀਆਂ ਨੇ। ਉਹਨਾਂ ਖਾਣੀਆਂ ਤੋਂ ਅੱਗੇ ਵੀ ਜਿਹੜਾ ਹੈ ਵੱਖਰੇ ਵੱਖਰੇ ਰੂਪ ਨੇ, ਫਿਰ ਉਹਨਾਂ ਦੇ ਜੀਵਾਂ ਦੇ ਪੈਦਾ ਹੋਣ ਦੇ ਢੰਗ ਤਰੀਕੇ ਵੀ ਬੇਅੰਤ ਨੇ। ਕੇਤੀਆਂ ਬਾਣੀ, ਬੋਲੀ ਜਿਹੜੀ ਹੈ ਉਹ ਵੀ ਬੇਅੰਤ ਹੈ, ਤਰ੍ਹਾਂ ਤਰ੍ਹਾਂ ਦੀ ਹੈ। ਆਪਣੇ ਦੇਸ਼ ਵਿੱਚ ਕਿੰਨੀਆਂ ਬੋਲੀਆਂ, ਫਿਰ ਵੱਖਰੇ ਵੱਖਰੇ ਦੇਸ਼ਾਂ ਦੀਆਂ ਆਪਣੀਆਂ ਆਪਣੀਆਂ ਬੋਲੀਆਂ, ਹਰ 20-25 ਕਿਲੋਮੀਟਰ ਤੋਂ ਬਾਅਦ ਬੋਲੀ ਬਦਲਦੀ ਹੈ। ਸੋ ਇਹ ਬੋਲੀਆਂ ਵੀ ਬੇਅੰਤ ਨੇ। ਕੇਤੇ ਪਾਤ ਨਰਿੰਦ, ਪਾਤਸ਼ਾਹ ਰਾਜੇ ਵਰਗੇ, ਇਹ ਵੀ ਬੇਅੰਤ ਨੇ। ਪਤਾ ਨਹੀਂ ਕਿੰਨੇ ਉਸ ਪਰਮਾਤਮਾ ਨੇ ਬਣਾਏ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਹੁਣ ਇਹ ਅਗਲੀ ਗੱਲ ਆਈ ਹੈ, ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਇਹ ਤੁਕ ਜਿਹੜੀ ਹੈ ਇਸੇ ਪੌੜੀ ਦੇ ਨਾਲ ਜੁੜਦੀ ਹੈ। ਬੇਸ਼ੱਕ ਪੌੜੀ ਜਿਹੜੀ ਹੈ ਅਗਲੀ ਹੈ, ਪਰ ਇਹ ਤੁਕ ਜਿਹੜੀ ਹੈ ਦੱਸ ਰਹੀ ਹੈ ਕਿ ਇਹ ਜਿਹੜੀ ਹੁਣ ਵਿਚਾਰ ਸੁਣੀ ਹੈ, ਜੋ ਕੀਤੀ ਹੈ, ਜੋ ਵਿਚਾਰੀ ਗਈ ਹੈ, ਇਹ ਗਿਆਨ ਖੰਡ ਦੀ ਗੱਲ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਪ੍ਰਚੰਡ ਦਾ ਅਰਥ ਹੈ ਬਹੁਤ ਵੱਡਾ ਗਿਆਨ, ਕਿ ਇਸ ਗਿਆਨ ਖੰਡ ਦੇ ਵਿੱਚ ਗਿਆਨ ਹੀ ਗਿਆਨ ਜਿਹੜਾ ਹੈ ਉਹ ਸ਼ੁਮਾਰ ਹੈ। ਹਾਂਜੀ।